Max twenty four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਮਾਨਯੋਗ ਸ਼੍ਰੀ ਅਸ਼ਵਨੀ ਕਪੂਰ ਆਈਪੀਐਸ ਐਸਐਸਪੀ ਤਰਨਤਾਰਨ ਜੀ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਤਹਿਤ ਸ਼੍ਰੀ ਅਜੇ ਰਾਜ ਸਿੰਘ ਪੀਪੀਐਸ ਐਸਪੀਡੀ ਤਰਨਤਾਰਨ ਅਤੇ ਸ਼੍ਰੀ ਲਲਿਤ ਕੁਮਾਰ ਪੀਪੀਐਸ ਉਪ ਕਪਤਾਨ ਪੁਲਿਸ ਸਬ ਡਿਵੀਜ਼ਨ ਪੱਟੀ ਦੀ ਨਿਗਰਾਨੀ ਹੇਠ inspector Prabhjeet Singh incharge CIA staff Tarn Taran ਵੱਲੋਂ ਵੱਖ-ਵੱਖ ਪੁਲਿਸ ਪਾਰਟੀ ਗਸ਼ਤ ਤਲਾਸ਼ ਭੈੜੇ ਪੁਰਸ਼ਾਂ ਲਈ ਭੇਜਿਆ ਗਿਆ, ਜੋ ਦੌਰਾਨ ਗਸ਼ਤ ਏਐਸਆਈ ਸੁਖਦੇਵ ਸਿੰਘ ਸਮੇਤ ਪੁਲਿਸ ਪਾਰਟੀ ਵੱਲੋਂ ਪਿੰਡ ਵਾੜਾ ਸ਼ੇਰ ਸਿੰਘ ਨੇੜੇ ਇੱਕ ਨੌਜਵਾਨ ਵਿਅਕਤੀ ਨੂੰ ਸ਼ੱਕ ਦੇ ਆਧਾਰ ਤੇ ਰੋਕ ਕੇ ਉਸ ਨੂੰ ਉਸ ਦਾ ਨਾਂ ਪਤਾ ਪੁੱਛਿਆ ਗਿਆ, ਜਿਸ ਨੇ ਆਪਣਾ ਨਾਮ ਮਹਾਵੀਰ ਸਿੰਘ ਉਰਫ ਮਾਗੂ ਪੁੱਤਰ ਕਿਸ਼ਨ ਸਿੰਘ ਵਾਸੀ ਵਾੜਾ ਸ਼ੇਰ ਸਿੰਘ ਦੱਸਿਆ, ਜਿੱਥੇ ਕਿ ਪੁਲਿਸ ਵੱਲੋਂ ਉਸ ਨੂੰ ਤਲਾਸ਼ੀ ਲਈ ਗਈ, ਜਿੱਥੇ ਕਿ ਤਲਾਸ਼ੀ ਦੌਰਾਨ ਉਸ ਪਾਸੋਂ ਮੋਮੀ ਲਿਫਾਫਾ ਬਰਾਮਦ ਕੀਤਾ ਗਿਆ, ਜਿਸ ਵਿੱਚ ਇੱਕ ਕਿਲੋ ਹੈਰੋਇਨ ਅਤੇ ਪੈਂਤੀ ਹਜ਼ਾਰ ਰੁਪਏ ਡਰੱਗ ਮਨੀ ਸਮੇਤ ਕਾਬੂ ਕੀਤਾ ਗਿਆ। ਇਸ ਦੇ ਨਾਲ ਹੀ ਤਰਨਤਾਰਨ ਪੁਲਿਸ ਵੱਲੋਂ ਸੋਸ਼ਲ ਮੀਡੀਆ ਤੇ ਹਥਿਆਰ ਵਿਖਾ ਕੇ ਗੁੰਡਾਗਰਦੀ ਕਰਨ ਵਾਲੇ ਦੋ ਵਿਅਕਤੀਆਂ ਨੂੰ ਨਜਾ- ਨਾਜਾਇਜ਼ ਗਨ ਬਾਰਾਂ ਬੋਰ ਪੰਪ ਐਕਸ਼ਨ ਸਮੇਤ ਅੱਠ ਜਿੰਦਾ ਰੌਂਦ ਬਾਰਾਂ ਬੋਰ ਸਮੇਤ ਅੰਮ੍ਰਿਤਪਾਲ ਸਿੰਘ ਉਰਫ ਕਾਲੂ ਪੁੱਤਰ ਦਿਲਬਾਗ ਸਿੰਘ ਵਾਸੀ ਭੁੱਲਰ ਅਤੇ ਜਰਮਨਜੀਤ ਸਿੰਘ ਉਰਫ ਜਾਨੂ ਪੁੱਤਰ ਸੁਖਦੇਵ ਸਿੰਘ ਵਾਸੀ ਗੁਰੂ ਕਾ ਖੂਹ ਨੂੰ ਕਾਬੂ ਕੀਤਾ ਗਿਆ ਹੈ, ਜਿੱਥੇ ਕਿ ਇਹਨਾਂ ਦੋਨਾਂ ਮਾਮਲਿਆਂ ਵਿੱਚ ਕਾਬੂ ਕੀਤੇ ਗਏ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ, ਜਿੱਥੇ ਕਿ ਰਿਮਾਂਡ ਦੌਰਾਨ ਇਹਨਾਂ ਦੋਸ਼ੀਆਂ ਵੱਲੋਂ ਹੋਰ ਖੁਲਾਸੇ ਹੋਣ ਦੀ ਸੰਭਾਵਨਾ ਹੈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਜੀ, ਇਹ ਸੀਆਈਏ ਕੋਲ ਇਨਫੋਰਮੇਸ਼ਨ ਸੀਗੀ ਕੁਝ ਬੰਦਿਆਂ ਦੀ ਵੀ ਨਾਰਕੋਟਿਕਸ ਐਨਡੀ 'ਚ ਡੀਲ ਕਰਦੇ ਆ, ਤੇ ਉਹਦੇ ਚ ਜਿਹੜਾ ਅ, ਇੱਥੋਂ ਦਾ ਸਬ ਇੰਸਪੈਕਟਰ ਸੀਗਾ ਸੀਆਈਏ ਦਾ, ਉਹ ਐਸਆਈ ਸੁਖਦੇਵ ਸਿੰਘ, ਉਹ ਉੱਥੇ ਉਹਨੇ ਨੱਕ ਲਗਾਇਆ ਹੋਇਆ ਸੀਗਾ ਤੇ ਵਾੜਾ ਸ਼ੇਰ ਸਿੰਘ ਜਿਹੜਾ ਪਿੰਡ ਪੈਂਦਾ ਪੱਟੀ ਦੇ ਵਿੱਚ, ਉੱਥੇ ਉਹਨੇ ਇੱਕ ਬੰਦੇ ਨੂੰ ਸ਼ੱਕ ਦੇ ਬਿਨਾਂ ਤੇ ਰੋਕਿਆ ਸੀਗਾ, ਜਿਹਦਾ ਨਾਂ ਪਤਾ ਪੁੱਛਿਆ ਉਹਨੇ ਤਾਂ ਮਹਾਵੀਰ ਦੱਸਿਆ ਸੀ। ਔਰ ਇਹਨੂੰ ਜਿਹੜਾ ਉਹਨੇ ਆਪਸ਼ਨ ਦਿੱਤੀ ਸੀ, ਫਿਰ ਉਹ ਡੀਐਸਪੀ ਪੱਟੀ ਨੂੰ ਮੌਕੇ ਤੇ ਬੁਲਾ ਕੇ ਇਹਨਾਂ ਨੇ ਅ, ਜਿਹੜੀ ਉਹਦੀ ਤਲਾਸ਼ੀ ਲਈ ਸੀ। ਤਲਾਸ਼ੀ 'ਚ ਇਹਦੇ ਕੋਲੋਂ ਇੱਕ ਕਿਲੋ ਹੀਰੋਇਨ ਮਿਲੀ ਸੀ ਔਰ ਉਹਦਾ ਐਨਡੀ 'ਚ ਇਹਦਾ ਪਰਚਾ ਦੇ ਕੇ ਅੱਗੇ ਪੈਂਤੀ ਹਜ਼ਾਰ ਰੁਪਈਆ ਇਹਦੇ ਕੋਲੋਂ ਡਰੱਗ ਮਨੀ ਬਰਾਮਦ ਹੋਈ ਸੀ। ਔਰ ਅੱਗੇ ਜਿਹੜੀ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਬੈਕਵਰਡ ਫਾਰਵਰਡ ਵੀ ਕਿੱਥੇ ਦੇਣੀ ਸੀ, ਕਿੱਥੋਂ ਲੈ ਕੇ ਆਇਆ, ਉਹ ਸਾਰਾ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।
ਹੋਰ ਵੀ ਸਰ ਤੇ ਮਾਮਲੇ ਦਰਜ ਕੋਈ ਹੋਰ ਪਹਿਲਾਂ?
ਇਹਦੇ ਤੇ ਹਜੇ ਤੱਕ ਤਾਂ ਨਹੀਂ, ਹਜੇ ਇਹਦੀ ਪੁੱਛਗਿੱਛ ਕਰਨੀ ਹੈ। ਹੁਣ ਅਹ, ਫੜਿਆ ਹੀ ਹੈ, ਹਜੇ ਪੂਰੀ ਡਿਟੇਲ ਇੰਟਰੋਗੇਸ਼ਨ ਹੋਊਗੀ ਤਾਂ ਪਤਾ ਲੱਗੂਗਾ।
ਸਰ, ਇਹ ਜਿਹੜੀ ਹੀਰੋਇਨ ਹੈ, ਹੋ ਸਕਦਾ ਕਿ ਪਾਕਿਸਤਾਨ ਤੋਂ ਹੀ ਲਿੰਕ, ਕੋਈ ਬਾਰਡਰ ਏਰੀਏ ਦੇ ਨੇ?
ਦੇਖੋ, ਇੱਥੇ ਤਾਂ ਲੋਕਲ ਤਾਂ ਕੋਈ ਮੈਨੂਫੈਕਚਰਿੰਗ ਹੈ ਨਹੀਂ, ਆਂਦੀ ਤਾਂ ਬਾਹਰੋਂ ਹੀ ਹੈ। ਬਟ ਉਹ ਹਜੇ ਪਤਾ ਲੱਗੇਗਾ ਵੀ ਇਹ ਆਈ ਤਾਂ ਬਾਹਰੋਂ ਹੀ ਹੋਣੀ ਹੈ, ਬਟ ਇੱਥੋਂ ਲੋਕਲ ਕਿਸੇ ਕੋਲੋਂ, ਕਿਹਦੇ ਕੋਲੋਂ ਲੈ ਕੇ ਆਇਆ ਜਾਂ ਇਹਨੇ ਕੋਈ ਡਰੋਨ ਦੇ ਰਾਹੀਂ ਉੱਥੋਂ ਮੰਗਵਾਈ ਹੈ, ਉਹ ਸਾਰੀ ਡਿਟੇਲ ਅਸੀਂ ਇਨਵੈਸਟੀਗੇਸ਼ਨ ਕਰਾਂਗੇ, ਸਾਰੀ interrogation.
Thank you.
ਇਹਦੀ ਇਨਫੋਰਮੇਸ਼ਨ ਸੀਗੀ ਡੀਐਸਪੀ ਡੀ ਸਾਹਿਬ ਕੋਲ ਤੇ ਉਹਨਾਂ ਦੀ ਇਨਫੋਰਮੇਸ਼ਨ ਤੇ ਜਿਹੜੀ ਅ, ਪੁਲਿਸ ਪਾਰਟੀ ਨੇ ਦੋ ਜਣਿਆਂ ਨੂੰ ਰਾਉਂਡ ਅਪ ਕੀਤਾ ਸੀਗਾ ਔਰ ਇੱਕ ਇੱਥੇ ਦਾ ਅੰਮ੍ਰਿਤਪਾਲ ਸਿੰਘ ਹੈਗਾ ਏਲੀਅਸ ਕਾਲੂ, ਇਹ ਪਿੰਡ ਭੁੱਲਰ ਦਾ ਰਹਿਣ ਵਾਲਾ, ਦੂਜਾ ਜਰਮਨਜੀਤ ਸਿੰਘ ਅਮਨ, ਇਹ ਅੰਮ੍ਰਿਤਸਰ ਦਾ ਰਹਿਣ ਵਾਲਾ ਬੰਡਾਲੇ ਦਾ। ਇਹਨਾਂ ਕੋਲੋਂ ਇੱਕ ਪੰਪ ਐਕਸ਼ਨ ਗਨ ਮਿਲੀ ਹੈ ਤੇ ਦੂਜੀ ਜਿਹੜੀ ਇਹਨਾਂ ਦੀ ਇੰਟਰੋਗੇਸ਼ਨ ਤੋਂ ਪਤਾ ਲੱਗਿਆ ਤਾਂ ਉਹਦੇ ਚ ਨੌ ਪਰਚੇ ਜਿਹੜੇ ਹੈਗੇ ਆ ਉਹ ਅੰਮ੍ਰਿਤਪਾਲ ਤੇ ਪਹਿਲੇ ਦਰਜ ਹੈ, ਕੋਈ ਆਰਮਜ਼ ਐਕਟ ਦੇ, ਐਨਡੀ ਦੇ। ਤੇ ਇਸ ਤੋਂ ਇਲਾਵਾ ਜਿਹੜਾ ਅਹ, ਜਾਨੂ ਹੈਗਾ, ਇਹਦੇ ਤੇ ਇੱਕ ਪਰਚਾ ਦਰਜ ਹੈ ਪੱਚੀ ਚੁਰੰਜਾ ਉਨਾਹਠ ਦਾ। ਇਹਨਾਂ ਨੇ ਪਿੱਛੇ ਰੀਸੈਂਟਲੀ ਇੱਕ ਵੀਡੀਓ ਵੀ ਵਾਇਰਲ ਹੋਈ ਸੀਗੀ, ਜਿੱਥੋਂ ਸਾਨੂੰ ਇਹ ਅ, ਮਿਲੀ ਸੀ ਇਨਫੋਰਮੇਸ਼ਨ ਕਿ ਇਹਦੇ ਚ ਜਿਹੜੇ ਬੰਦੇ ਇੱਥੋਂ ਤਰਨ ਤਾਰਨ ਤੋਂ ਗਏ ਸੀ ਤੇ ਦੀਨਾ ਨਗਰ ਕਿਸੇ ਦਾ ਇਹਨਾਂ ਨੇ ਟਾਈਮ ਟਾਈਮ ਰੱਖਿਆ ਸੀਗਾ, ਉੱਥੇ ਇਕਾਨਵੇਂ ਨੰਬਰ ਐਫ ਆਈ ਆਰ ਦਰਜ ਹੋਈ ਹੈ ਇਸੇ ਸਾਲ ਚੌਵੀ ਦੇ। ਉੱਥੇ ਜਾ ਕੇ ਤਾਂ ਇਹਨਾਂ ਨੇ ਵੀਡੀਓ ਬਣਾਈ ਸੀ ਵੀ ਅਸੀਂ ਆਹ ਟਾਈਮ ਤੂੰ ਦਿੱਤਾ ਸੀ, ਇੱਥੇ ਖੜੇ ਆ, ਤੂੰ ਆ ਜਾ। ਉਹਦੇ ਵੈਪਨ ਇਹਨਾਂ ਨੇ ਬ੍ਰੈਂਡਿਸ਼ ਕੀਤੇ ਸੀਗੇ, ਜਿਹਦੇ ਚ ਰਿਵਾਲਵਰ, ਪਿਸਟਲ ਵਗੈਰਾ ਸੀ। ਬਾਕੀ ਬੰਦੇ ਵੀ ਅਸੀਂ ਭਾਲ ਕਰ ਰਹੇ ਹਾਂ ਤੇ ਦੋ ਬੰਦੇ ਜਿਹੜੇ ਸੀਗੇ ਸਾਨੂੰ ਪਿੰਨ ਪੁਆਇੰਟ ਹੋ ਗਏ ਸੀ, ਇਹਨਾਂ ਨੂੰ ਅਸੀਂ ਅਰੈਸਟ ਕਰ ਲਿਆ ਤੇ ਪੱਚੀ ਚੁਰੰਜਾ ਉਨਾਹਠ ਇਹਦੇ ਚ ਆਰਮਜ਼ ਐਕਟ ਚ ਪਰਚਾ ਦੇ ਕੇ ਤਾਂ ਇੱਕ ਪੰਪ ਐਕਸ਼ਨ ਗਨ ਜਿਹੜੀ ਇਹਨਾਂ ਨੇ ਵੀਡੀਓ 'ਚ ਵੀ ਫੜੀ ਹੋਈ ਸੀ, ਉਹ ਰਿਕਵਰ ਕਰ ਲਈ ਇਹਨਾਂ ਨੇ।
ਸਰ, ਇਹ ਜਿਹੜੀ ਪੰਪ ਗਨ ਹੈਗੀ ਹੈ, ਇਹਨਾਂ ਦੀ ਆਪਣੀ ਪਰਸਨਲ ਕਿ ਜਾਂ ਕੋਈ?
ਨਹੀਂ, ਅਜੇ ਤੱਕ ਕੋਈ ਇਹ ਕਾਗਜ਼ ਨਹੀਂ ਪੇਸ਼ ਕਰ ਸਕੇ, ਤਾਂ ਹੀ ਆਰਮਜ਼ ਐਕਟ ਦੇ ਵਿੱਚ ਇਹਨਾਂ
ਸਰ, ਜਿਹੜੀ ਵੀਡੀਓ ਵੇਖੀ ਗਈ, ਉਸ ਵੀਡੀਓ ਦੇ ਵਿੱਚ ਧਮਕੀ ਤੇ ਉਹ ਵੀਡੀਓ ਜਿਹੜੀ ਆ ਉਹਦੇ ਆਧਾਰ ਤੇ ਹੀ ਸਾਰਾ ਕੁਝ ਇਹ?
ਹਾਂ, ਬਿਲਕੁਲ ਬਿਲਕੁਲ, ਉਹਦੇ ਚ ਅਸੀਂ ਆਇਡੈਂਟੀਫਾਈ ਕਰ ਲਏ ਸੀ ਕਿ ਇਹ ਦੋ ਬੰਦੇ ਸਾਡੇ ਹੈਗੇ, ਫਿਰ ਉਹ ਇਨਫੋਰਮੇਸ਼ਨ ਦੇ ਸਕੇ ਵੀ ਕਿੱਥੇ ਇਹ ਟਿਕੇ ਹੋਏ ਆ, ਉੱਥੋਂ ਅਰੈਸਟ।
ਲੜਾਈ ਉੱਥੇ ਕਰਨ ਗਏ, ਕੋਈ ਕਾਰਨ ਤੁਹਾਨੂੰ ਪਤਾ ਲੱਗ ਸਕਿਆ ਕਿ ਟਾਈਮ ਟੂਮ ਚੁੱਕਿਆ ਸੀ ਕਿਸ ਨੇ?
ਕਿਸੇ ਨਾਲ ਕੋਈ ਇਹਨਾਂ ਨਾਲ ਅਹ, ਖਹਿਬਾਜੀ ਸੀਗੀ ਕਿਸੇ ਦੀ ਗਰੁੱਪ 'ਚ ਤੇ ਉਹ ਬੰਦੇ ਬੰਦੇ ਇਕੱਠੇ ਕਰਕੇ ਇਹਨਾਂ ਨੂੰ ਲੈ ਕੇ ਉੱਥੇ ਗਿਆ ਸੀ ਤੇ ਇਹਨਾਂ ਨੇ ਟਾਈਮ ਉੱਥੇ ਮਿੱਥ ਕੇ ਔਰ ਬਕਾਇਦਾ ਜਾ ਕੇ ਉੱਥੇ ਵੀਡੀਓ ਬਣਾ ਕੇ ਇਹ ਗੱਲ ਕਹੀ ਸੀ।
ਕਿੱਥੋਂ ਦੇ ਸਾਰੇ ਬੰਦੇ?
ਕਿੱਥੋਂ ਦੇ ਨੇ?
ਇਹ ਇੱਕ ਤਾਂ ਭੁੱਲਰ ਪਿੰਡ ਦਾ ਰਹਿਣ ਵਾਲਾ ਜੀ ਜਿਹੜਾ ਅੰਮ੍ਰਿਤਪਾਲ ਹੈਗਾ ਤੇ ਦੂਜਾ ਜਾਨੂ, ਇਹ ਬੰਡਾਲੇ ਦਾ ਰਹਿਣ ਵਾਲਾ ਜੀ।
ਸਰ, ਕੀ ਕਾਰਵਾਈ ਕੀਤੀ ਗਈ?
ਕੇਸ ਰਜਿਸਟਰ ਕਰਤਾ ਜੀ ਆਰਮਜ਼ ਐਕਟ ਦਾ, ਰਿਕਵਰੀ ਹੈ। ਬਾਕੀ ਇਹਨਾਂ ਦੀ ਹਜੇ ਪੁੱਛਗਿੱਛ ਚੱਲ ਰਹੀ ਹੈ ਜੀ ਹੋਰ ਬੰਦੇ ਤੇ ਬਾਕੀ ਰਿਕਵਰੀ ਹੋਰ ਜਿਹੜੀ ਹੋਏਗੀ ਉਹ ਫਿਰ ਦੱਸ ਦਿਆਂਗੇ ਤੁਹਾਨੂੰ।
ਸਰ।